ਸਤਲੁਜ ਦਰਿਆ ਤੋਂ ਨਿਕਲਣ ਵਾਲੀ ਬੀਕਾਨੇਰ ਨਹਿਰ ਦੇ ਕੰਢੇ ਤੇ ਪਿੰਡ ਹਸਤਕੇਵਾਲਾ ਦੇ ਕੋਲ ਪਾੜ ਬਣਾਉਣ ਦੇ ਕਰਕੇ ਸਤਲੁਜ ਦਰਿਆ ਦੇ ਨਾਲ ਜੁੜੀ ਬੀਕਾਨੇਰ ਨਹਿਰ ਦਾ ਕਿਨਾਰਾ ਟੁੱਟਣ ਕਰਕੇ ਪਾਣੀ ਨੇੜਲੀਆਂ ਸੜਕਾਂ ਦੇ ਵਿੱਚ ਦਾਖਲ ਹੋਣਾ ਸ਼ੁਰੂ ਹੋ ਗਿਆ। ਖੇਤਾਂ ਵਿੱਚ ਪਾਣੀ ਭਰਿਆ ਹੋਇਆ ਅਤੇ ਕਿਸਾਨ ਟੁੱਟੇ ਹੋਏ ਕੰਢੇ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਸੋ ਪਾਣੀ ਦੇ ਤੇਜ਼ ਵਹਾਅ ਕਾਰਨ ਨਹਿਰੀ ਵਿਭਾਗ ਅਤੇ ਪ੍ਰਸ਼ਾਸਨ ਦੇ ਵੱਲੋਂ ਪਾੜ ਨੂੰ ਭਰਿਆ ਜਾ ਰਿਹਾ ਹੈ। ਸੋ ਬੀਕਾਨੇਰ ਨਹਿਰ ਦੇ ਕੰਢੇ ਤੇ ਪਿਆ ਪਾੜ, ਜਿੱਥੇ ਕਿ ਪਾੜ ਪੈਣ ਦੇ ਕਰਕੇ ਖੇਤਾਂ ਦੇ ਵਿੱਚ ਦਾਖਲ ਹੋ ਚੁੱਕਿਆ ਪਾਣੀ ਅਤੇ ਨਹਿਰੀ ਵਿਭਾਗ ਤੇ ਪ੍ਰਸ਼ਾਸਨ ਦੇ ਵੱਲੋਂ ਭਰੇ ਜਾ ਰਹੇ ਨੇ ਇਹ ਟੋਏ।
ਮਹਿਲ ਸਿੰਘ ਨੰਬਰਦਾਰ ਜੀ, ਪਿੰਡ ਹਸਤੇ ਕੇ।
ਕੀ ਨਾਮ ਹੈ ਤੁਹਾਡਾ?
ਮਹਿਲ ਸਿੰਘ ਨੰਬਰਦਾਰ, ਪਿੰਡ ਹਸਤੇ ਕੇ।
ਇਹ ਕਿੱਥੇ ਪਾੜ ਪਿਆ ਹੈਗਾ ਸੀ?
ਇਹ ਪਾੜ ਇੱਥੇ ਆ ਜ਼ਮੀਨ ਤੇ ਪਿਆ ਕੋਲੇ ਹੀ ਇੱਥੇ ਜੀ ਬਿਲਕੁਲ।
ਅੱਛਾ।
ਲੂਥਣਾ ਤੇ ਹਸਤੇ ਕੇ ਦੇ ਅੱਧ ਵਿਚਾਲੇ ਆ ਜੀ ਸੈਂਟਰ ਦੇ ਵਿੱਚ।
ਅੱਛਾ, ਕਿ ਪਾਣੀ ਕਾਫੀ ਅੱਗੇ ਗਿਆ ਚਲਾ ਸੀ?
ਬਿਲਕੁਲ ਜੀ, ਪਾਣੀ ਦਾ ਇੱਥੋਂ ਮੇਰੇ ਹਿਸਾਬ ਤੇ ਲੀਹ ਤੱਕ 1.5 ਕਿਲੋਮੀਟਰ ਲਗਭਗ ਹੋਣਾ ਇੱਥੋਂ। ਕਿਲੋਮੀਟਰ ਆਈ ਨੂੰ। ਹਾਂਜੀ।
ਤਾਂ ਖੇਤਾਂ ਦੇ ਵਿੱਚ ਪਾਣੀ ਚਲਾ ਗਿਆ?
ਬਿਲਕੁਲ ਜੀ।
ਕੋਈ ਨੁਕਸਾਨ ਹੋਇਆ?
ਖੇਤਾਂ ਦੇ ਵਿੱਚ ਝੋਨਾ ਲੱਗਾ ਹੋਇਆ ਜੀ ਬਿਲਕੁਲ।
ਅੱਛਾ, ਹੁਣ ਹੀ ਲਾਇਆ ਹੋਇਆ?
ਹਾਂ, ਸਾਰਿਆਂ ਹੀ ਲੱਗਾ, ਮਤਲਬ ਕੁਛ ਲੱਗਾ ਝੋਨਾ, ਮਤਲਬ ਅੱਧਾ ਝੋਨਾ ਲੱਗ ਚੁੱਕਿਆ ਸੀ। ਤੇ ਜਿਹੜਾ ਝੋਨਾ ਲੱਗਿਆ ਉਹ ਤਾਂ ਖਤਮ ਹੀ ਹੈ।
ਪਾਣੀ ਉਸ ਦੇ ਵਿੱਚ ਚਲਾ ਗਿਆ?
ਪਾਣੀ ਤਾਂ ਦੇਖੋ ਜੀ 4-4 ਫੁੱਟ ਪਾਣੀ ਹੋਇਆ ਪਿਆ, ਤੁਸੀਂ ਆਪ ਦੇਖ ਲਓ ਪਾਣੀ ਕਿੰਨਾ ਇਧਰ ਜੀ। ਹਾਂ, ਕਾਫੀ ਨੁਕਸਾਨ ਹੈ ਜੀ, ਥੋੜਾ ਨਹੀਂ ਨੁਕਸਾਨ ਹੈਗਾ। ਪਨੀਰੀਆਂ ਮਰ ਜਾਣੀਆਂ, ਲੇਕਿਨ ਪੱਠੇ ਬੀਜੇ ਤਾਜੀ ਉਹ ਵੀ ਖਤਮ।
ਇਹ ਕਹਿੰਦੇ ਆ ਕਿ ਨਹਿਰ ਦੇ ਵਿੱਚ ਪਾਈਪ ਲਾ ਦਿੱਤੀ ਜਾਂਦੀ ਹੈ ਕਿਸਾਨਾਂ ਦੇ ਵੱਲੋਂ।
ਦੇਖੋ ਜੀ, ਇਹ ਤਾਂ ਐਵੇਂ ਕਹਿਣ ਵਾਲੇ ਨੇ ਆ, ਜਿਹੜੇ ਬੰਦੇ ਦੀ ਕਿਸੇ ਨਾਲ ਲਾਗਤ ਬਾਈ ਹੁੰਦੀ ਉਹ ਕਰਦਾ ਹੈਗਾ। ਪਾਣੀ ਦਾ ਮੋੜਨਾ ਤੇ ਉਂਝ ਹੀ ਵਾਧੂ ਨੇ, ਪਾਈਪ ਲਾ ਕੇ ਕੋਈ ਜ਼ਿਮੀਂਦਾਰ ਕੀ ਕਰੂਗਾ ਇੱਥੇ?
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਹਿਲ ਸਿੰਘ ਜੀ।
ਇਹ ਹੁਣ ਕੀ ਕਿਤੇ ਇਹਨਾਂ ਰਾਹ ਛੱਡਣ ਕਰਕੇ ਟੁੱਟੀ ਹੋ ਰਹਿੰਦਾ ਜਿਹਨੇ ਛੱਡਦੇ।
ਇਹ ਕਿਹੜੀ ਨਹਿਰ ਵੱਜਦੀ ਜੇ ਟੁੱਟੀ ਹੈ, ਕਿਸ ਜਗ੍ਹਾ ਟੁੱਟੀ ਹੈ?
ਇਹ ਬੀਕਾਨੇਰ ਵੱਜਦੀ, ਬੀਕਾਨੇਰ ਦੀ ਵੱਜਦੀ ਨਾ।
ਤੇ ਕਿੰਨੀ ਕੁ ਪਾੜ ਜਿਹੜਾ ਪੈ ਚੁੱਕਾ ਹੈ, ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਤਾਂ ਵੀ ਜੇ ਝੋਨੇ ਲੱਗੇ ਉਹਨਾਂ ਸਾਡਾ, ਮੇਰਾ ਤਾਂ 8 ਕਿੱਲੇ ਥਾਂ ਜਿਹੜੀ ਲੱਗਾ ਝੋਨਾ ਤੇ ਆ ਲਿਆ ਭਈਏ ਮੈਂ ਲਾਉਂਦਾ ਤੇ ਜਾਂ ਛੱਡਦਾ ਤੇ ਜਾ ਜਾ ਕੇ।
ਤਾਂ ਹੋਰ ਜਿਹੜਾ ਕਿ ਘਰਾਂ ਨੂੰ ਨੁਕਸਾਨ ਹੋ ਰਿਹਾ ਹੈ?
ਘਰ ਤਾਂ ਲੂਠਾਂ 'ਚ ਪਾਣੀ ਵੀ ਵੜ ਗਿਆ, ਵੜ ਗਿਆ ਪਤਾ ਸਾਰਾ ਘਰਾਂ ਵੀ ਵੜ ਗਿਆ ਪਾਣੀ, ਹੋਰ ਕੀ ਹੋ ਗਿਆ।
ਕਾਫੀ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਕੀ ਨਾਮ ਹੈ?
ਮੇਰਾ ਵਜੀਰ ਸਿੰਘ ਜੀ।
ਇਹ ਜਿਹੜੀ ਟੁੱਟੀ ਹੈਗੀ ਹੈ, ਇਹ ਕਿਹੜੀ ਜਗ੍ਹਾ ਹੈਗੀ, ਕਿਹੜੀ ਥਾਂ ਹੈ?
ਇਹ ਬੁਰਜੀ 22600 ਹੈ, ਖੱਬਾ ਪਾਸਾ ਬੀਕਾਨੇਰ Canal ਦਾ ਜਿਹੜਾ ਟੁੱਟਿਆ।
ਇਹ ਸਤਲੁਜ ਦੇ ਵਿੱਚੋਂ ਨਿਕਲਦੀ ਜਿਹੜੀ?
ਇਹ ਹੁਸੈਨੀ ਵਾਲਾ ਹੈਡਵਰਕਸ ਤੋਂ ਨਿਕਲਦੀ ਹੈ।
ਸਤਲੁਜ ਦੇ ਨਾਲ ਜਿਹੜੀ ਹੁਸੈਨੀ। ਅੱਛਾ, ਇਹ ਕਿੱਥੋਂ ਟੁੱਟ ਗਈ ਸਰ?
ਇਹ 22600 ਟੁੱਟ ਗਈ। ਇਹ ਆਪਣਾ ਇੱਥੇ ਕਿਸੇ ਕਿਸਾਨ ਨੇ ਕੋਈ ਪਾਈਪ ਲਾਈ ਹੋਈ ਸੀ, ਜਿਹਦੇ ਕਰਕੇ ਇਹ ਟੁੱਟ ਗਈ ਹੈ।
ਅੱਛਾ, ਪਾਈਪ ਲਾਣ ਕਰਕੇ ਇਹ ਜਿਹੜੀ ਹੈ ਟੁੱਟ ਜਾਂਦੀ ਹੈਗੀ।
ਟੁੱਟ ਜਾਂਦੀ।
ਤਾਂ ਸਰ ਹੁਣ ਕੀ ਕੀਤਾ ਜਾ ਰਿਹਾ ਹੈਗਾ?
ਬਸ ਅਸੀਂ ਇਹਨੂੰ ਪਲੱਗ ਕਰ ਰਹੇ ਹਾਂ, ਸ਼ਾਮ ਤੱਕ ਅਸੀਂ ਇਹਨੂੰ ਪਲੱਗ ਕਰਕੇ ਸ਼ਾਮ ਨੂੰ ਇਹਨੂੰ ਦੁਬਾਰਾ ਪਾਣੀ ਇੱਥੇ ਚਲਾ ਦਿੱਤਾ ਜਾਊਗਾ।
ਅੱਛਾ, ਇੱਕ ਵਾਰੀ ਪਿੱਛੋਂ ਪਾਣੀ ਜਿਹੜਾ
ਉਹ ਬੰਦ ਕਰ ਦਿੱਤਾ ਗਿਆ ਹੁਸੈਨੀ ਵਾਲੇ ਹੈੱਡ।
ਕਿੰਨਾ ਕੁ ਪਾੜ ਜਿਹੜਾ ਪਿਆ ਹੈ?
ਇਹ 35 ਫੁੱਟ ਦਾ ਅੰਦਾਜ਼ਾ ਪਾੜ ਹੈਗਾ।
ਤਾਂ ਕਿੰਨੇ ਕੁ ਜਿਹੜਾ ਨੁਕਸਾਨ ਜਿਹੜਾ ਪੈੜੀਆਂ ਦੇ ਵਿੱਚ, ਖੇਤਾਂ 'ਚ ਪਾਣੀ ਵੜਿਆ?
ਮੈਨੂੰ ਨਹੀਂ ਲੱਗਦਾ ਵੀ ਪੈਲੀਆਂ 'ਚ ਕੋਈ ਕਿਸੇ ਦਾ ਨੁਕਸਾਨ ਹੋਇਆ। ਇਸ ਵੇਲੇ ਅਜੇ ਝੋਨਾ ਬੀਜਣ ਵਾਲਾ ਤੇ ਜੇ ਕਿਸੇ ਤੇ ਇਸ ਵੇਲੇ ਤਾਂ ਜਿੰਨਾ ਕਿ ਆਪਣੀ ਆਈ ਨਿਗਾਹ ਦੇਖ ਰਹੇ ਆ, ਤੁਸੀਂ ਵੀ ਦੇਖ ਰਹੇ ਹੋ, ਤੇ ਤਕਰੀਬਨ ਮੇਰੇ ਹਿਸਾਬ ਨਾਲ ਹਜੇ ਝੋਨਾ ਬੀਜਣ ਵਾਲਾ, ਆਈ ਸਾਈਟ ਨਾਲ ਦੇਖੋ ਤੁਸੀਂ, ਝੋਨਾ ਤਕਰੀਬਨ ਬੀਜਣ ਵਾਲਾ ਹੀ ਹੈ।
ਨਹੀਂ ਸਰ, ਬਹੁਤ ਲੱਗਾ
ਕਿਸੇ ਵਿੱਚ ਅਨਆਥੋਰਾਈਜ਼ਡ ਇਰੀਗੇਸ਼ਨ ਦੇ ਪਰਪਜ਼ ਨਾਲ ਹੀ ਇਹਨੂੰ ਪਾਈਪ ਚਲਾਈ ਗਈ ਹੈ, ਛੇੜਖਾਨੀ ਕੀਤੀ ਗਈ ਹੈ, ਜਿਹਦੇ ਕਰਕੇ ਇਹ ਨਹਿਰ ਵਧੀਆ ਵਧੀਆ ਪਈ ਸੀ।